ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਥੋੜਾ ਮੁਲਕਾ।
ਦਰਸ਼ਨ।
ਬੋਲੇ
ਬੋਲੇ ਸੋ ਨਿਹਾਲ।
ਪੰਜੋਂ ਪਿਆਰਿਆਂ ਨੂੰ ਪਾਇਆ ਇਹਨੇ।
ਉਹਨੂੰ ਨਿੱਕੇ ਨੂੰ ਪਾ ਦੇ, ਨਿੱਕੇ ਨੂੰ।
ਉਹ ਕਾਕੇ ਪਰੇ ਆਜੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਸਾਂ ਵਿਦੇਸਾਂ ਦੇ ਵਸਦੇ ਭਰਾਵਾਂ ਸਾਰਿਆਂ ਨੂੰ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬਾਸਰਕੇ ਭੈਣੀ ਤੋਂ ਨਗਰ ਕੀਰਤਨ ਦੀ ਰੌਣਕ ਹੋਈ ਸੀ ਜੀ। ਬੜੀ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸਾਡੇ ਗ੍ਰਹਿ ਵਿਖੇ ਪੰਜ ਪਿਆਰੇ ਆਏ ਸਨ ਤੇ ਅਸੀਂ ਉਹਨਾਂ ਦੀ ਦਰਸ਼ਨ ਕੀਤੇ, ਉਹਨਾਂ ਦੀ ਸੇਵਾ ਕੀਤੀ ਤੇ ਬਹੁਤ ਆਨੰਦ ਆਇਆ। ਸਾਰੇ ਨਗਰ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਬਾਬਾ ਜੀ, ਜਿਹੜਾ ਅੱਜ ਦਾ ਯੂਥ ਹੈ, ਉਹਨਾਂ ਨੂੰ ਕੀ ਮੈਸੇਜ ਦੇਵਾਂਗੇ?
ਅੱਜ ਦਾ ਯੂਥ ਨੂੰ ਮੈਸੇਜ ਇਹ ਹੈ ਜੀ, ਉਹ ਨਸ਼ਿਆਂ ਤੋਂ ਬਚਣ, ਗੁਰੂ ਘਰ ਦੇ ਨਾਲ ਜੁੜਨ। ਸਿੰਘ ਸਾਹਿਬ ਵੇਖੋ ਕਿੰਨੇ ਸੋਹਣੇ ਲੱਗਦੇ ਨੇ, ਉਹ ਵੀ ਸਿੰਘ ਸਜਣ ਤੇ ਮਹਾਰਾਜ ਦਾ ਨਾਮ ਜਪਣ ਤੇ ਵੰਡ ਛਕਣ ਤੇ ਨਸ਼ਿਆਂ ਤੋਂ ਬਚਣ, ਜਿੰਨਾ ਵੀ ਬਚਿਆ ਜਾਂਦਾ ਨਸ਼ਿਆਂ ਤੋਂ ਬਚਣ।
ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬੈਸਟ ਐਵਰ ਐਂਟਰਪ੍ਰਾਈਜ਼ਸ ਫੈਕਟਰੀ ਵੱਲੋਂ ਜੀ ਲੰਗਰ ਲਗਾਇਆ ਗਿਆ ਜੀ ਮਾਘੀ ਵੱਲੋਂ ਜੀ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ, ਸ਼ੁਭ ਕਾਮਨਾਵਾਂ ਜੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੋਗੇ?
ਅੱਜ ਦੇ ਯੂਥ ਨੂੰ ਜੀ ਅਸੀਂ ਇਹ ਮੈਸੇਜ ਦੇਵਾਂਗੇ ਜੀ, ਨਸ਼ਿਆਂ ਨੂੰ ਤਿਆਗੋ, ਗੁਰੂ ਦੇ ਲੜ ਲੱਗੋ ਤੇ ਗੁਰੂ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.